ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈ ਨਾਸਣ ਦੁਰਮਤਿ ਹਰਨ, ਕਲ ਮੈਂ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਇ ਤਿਹ ਕਾਮ। ਪਰਮ ਸਨਮਾਨਯੋਗ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਜੀ ਔਰ ਨਵਾਜੀ ਸਾਧ ਸੰਗਤ ਜੀਓ, ਆਓ ਜੋ ਲੜੀਵਾਰ ਕਥਾ ਵਿਚਾਰ ਸ਼ਲੋਕ ਮਹੱਲਾ ਨਾਵਾਂ ਦੀ ਵਿਚਾਰ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਜੋ ਅੱਜ ਵੀਹ ਨੰਬਰ ਸ਼ਲੋਕ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਭੈ ਨਾਸਣ ਦੁਰਮਤਿ ਹਰਨ, ਕਲ ਮੈਂ ਹਰਿ ਕੋ ਨਾਮ। ਮਹਾਰਾਜ ਕਹਿੰਦੇ, ਭੈ ਜਿਹੜਾ ਡਰ ਹੈ ਉਹਨੂੰ ਖਤਮ ਕਰਨ ਵਾਲਾ, ਤੇ ਦੁਰਮਤ, ਦੁਰਮਤ ਦਾ ਭਾਵ ਹੈ ਖੋਟੀ ਮੱਤ, ਖੋਟੀ ਮੱਤ ਨੂੰ ਨਾਸ ਕਰਨ ਵਾਲਾ ਕੀ ਹੈ? ਹਰਿ ਕੋ ਨਾਮ। ਇਸ ਕਲਯੁਗ ਦੇ ਸਮੇਂ ਵਿੱਚ ਜਿਹੜਾ ਹਰੀ ਪ੍ਰਮਾਤਮਾ ਦਾ ਨਾਮ ਹੈ ਨਾ, ਉਹੋ ਹੀ ਬੰਦੇ ਦੇ ਅੰਦਰੋਂ ਭੈ ਨਾਸ ਕਰ ਸਕਦਾ ਹੈ, ਡਰ ਨਾਸ ਕਰ ਸਕਦਾ ਹੈ ਤੇ ਖੋਟੀ ਮੱਤ ਨੂੰ ਨਾਸ ਕਰ ਸਕਦਾ ਹੈ। ਮਹਾਰਾਜ ਕਹਿੰਦੇ, ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਹਨ ਉਹਨਾਂ ਦੇ ਅੰਦਰੋਂ ਭੈ ਮੁੱਕ ਜਾਂਦਾ ਹੈ, ਉਹਨਾਂ ਅੰਦਰੋਂ ਡਰ ਮੁੱਕ ਜਾਂਦਾ ਹੈ, ਜੰਮਣ ਮਰਨ ਦਾ ਡਰ, ਮਰਨ ਦਾ ਡਰ ਵੀ ਮੁੱਕ ਜਾਂਦਾ ਹੈ। ਸੋ ਗੁਰੂ ਪਿਆਰਿਓ, ਉਹ ਨਿਡਰ ਹੋ ਜਾਂਦੇ ਨੇ। ਉਹ ਜਿਹੜੇ ਪਰਮਾਤਮਾ ਨੂੰ ਜਪਦੇ ਹਨ ਉਹਨਾਂ ਦੇ ਅੰਦਰੋਂ ਡਰ ਸਦੀਵੀ ਕਾਲ ਲਈ ਮੁੱਕ ਜਾਂਦਾ ਹੈ, ਉਹ ਕਦੇ ਡਰਿਆ ਨਹੀਂ ਕਰਦੇ। ਸੱਚੇ ਪਾਤਸ਼ਾਹ ਕਹਿੰਦੇ ਨੇ, ਭੈ ਨਾਸਨ। ਸੋ ਹੇ ਸੱਜਣਾ, ਤੇਰਾ ਜਿਹੜਾ ਅੰਦਰ ਦਾ ਭੈ ਹੈ, ਤੇਰੇ ਅੰਦਰ ਜਿਹੜਾ ਡਰ ਹੈ ਜਮਾਂ ਦੀ ਮਾਰ ਦਾ, ਸੋ ਉਹ ਖਤਮ ਹੋ ਜਾਏਗਾ। ਭੈ ਨਾਸਨ, ਸੋ ਤੇਰੇ ਅੰਦਰੋਂ ਡਰ ਨਾਸ ਹੋ ਜਾਏਗਾ। ਦੁਰਮਤ, ਜਿਹੜੀ ਖੋਟੀ ਮੱਤ ਹੈ, ਉਹ ਵੀ ਨਾਸ ਹੋ ਜਾਏਗੀ। ਕਲ ਮੈਂ ਹਰਿ ਕੋ ਨਾਮ, ਜੇ ਤੂੰ ਇਸ ਕਲਯੁਗ ਦੇ ਸਮੇਂ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇਂ, ਪਰਮਾਤਮਾ ਦੇ ਨਾਮ ਦਾ ਆਸਰਾ ਲੈ ਲਵੇਂ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਨਿਰਭਉ ਜਪੈ ਸਗਲ ਭਉ ਮਿਟੈ। ਜਿਹੜਾ ਨਿਰਭਉ ਪਰਮਾਤਮਾ ਨੂੰ ਜਪਦਾ ਹੈ ਨਾ, ਉਹਦੇ ਸਾਰੇ ਭੈ ਜਿਹੜੇ ਹਨ ਉਹ ਮੁੱਕ ਜਾਂਦੇ ਹਨ। ਇੰਨੀ ਪਰਮਾਤਮਾ ਦਾ ਨਾਮ ਉਹਦੇ ਤੇ ਕਿਰਪਾ ਕਰਦਾ ਹੈ। ਗੁਰੂ ਪਿਆਰਿਓ, ਇਹ ਜਿਹੜੀ ਖੋਟੀ ਮੱਤ ਹੈ, ਇਸ ਮੱਤ ਨੂੰ ਵੀ ਪਰਮਾਤਮਾ ਦਾ ਨਾਮ ਜਿਹੜਾ ਉਜਲ ਬਣਾ ਦਿੰਦਾ ਹੈ, ਕਿਉਂਕਿ ਭਰੀਐ ਮੱਤ ਪਾਪਾਂ ਕੈ ਸੰਗ, ਇਹ ਮੱਤ ਜਿਹੜੀ ਹੈ ਪਾਪਾਂ ਦੇ ਨਾਲ ਭਰੀ ਪਈ ਹੈ, ਉਹ ਧੋਪੈ ਨਾਵੈ ਕੈ ਰੰਗ, ਤੇ ਨਾਮ ਦਾ ਨਾਮ ਦੁਆਰਾ ਹੀ ਉਹਨੂੰ ਧੋ ਕੇ ਉਜਲ ਕੀਤਾ ਜਾ ਸਕਦਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਉਦਾਹਰਨਾਂ ਦੇ ਕੇ ਕਿ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ। ਮਹਾਰਾਜ ਕਹਿੰਦੇ ਨੇ ਜਿਵੇਂ ਕੱਪੜਾ ਜਿਹੜਾ ਹੈ ਉਹ ਮੈਲ ਨਾਲ ਭਰ ਜਾਂਦਾ ਹੈ, ਪਲੀਤ ਹੋ ਜਾਂਦਾ ਹੈ ਤੇ ਉਹਨੂੰ ਸਾਬਣ ਦੇ ਨਾਲ ਧੋ ਲਿਆ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸਾਡੀ ਮੱਤ ਖੋਟੀ ਹੋ ਜਾਏ, ਪਾਪਾਂ ਨਾਲ ਭਰ ਜਾਏ, ਸੋ ਉਹਨੂੰ ਉਜਲ ਕਰਨ ਵਾਸਤੇ ਨਾਮ ਦੀ ਲੋੜ ਪੈਂਦੀ ਹੈ। ਸੋ ਨਾਮ ਦੁਆਰਾ ਹੀ ਉਹ ਸਵੱਛ ਹੋ ਸਕਦੀ ਹੈ। ਸੋ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਦੁਰਮਤ, ਖੋਟੀ ਭੈੜੀ ਜਿਹੜੀ ਮੱਤ ਹੈ ਉਹਨੂੰ ਖਤਮ ਕਰ ਦਿੰਦਾ ਹੈ। ਸੋ ਉਜਲ ਬੁੱਧੀ ਦੀ ਦਾਤ ਪਰਮਾਤਮਾ ਬਖਸ਼ਿਸ਼ ਕਰਦਾ ਹੈ। ਸੋ ਇੰਨੀ ਕੁ ਪਰਮਾਤਮਾ ਕਿਰਪਾ ਕਰਦਾ ਹੈ। ਮਹਾਰਾਜ ਕਹਿੰਦੇ ਭੈ ਨਾਸਨ ਦੁਰਮਤ ਹਰਨ, ਸੋ ਤੇਰੇ ਅੰਦਰੋਂ ਭੈ ਵੀ ਨਸ ਜਾਏਗਾ, ਨਾਸ ਹੋ ਜਾਏਗਾ। ਦੁਰਮਤ ਹਰਨ ਤੇ ਖੋਟੀ ਮੱਤ ਜਿਹੜੀ ਉਹ ਵੀ ਨਾਸ ਹੋ ਜਾਏਗੀ। ਕਲ ਮੈਂ ਹਰ ਕੋ ਨਾਮ, ਜੇ ਕਲਯੁਗ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਤੂੰ ਆਸਰਾ ਲੈ ਲਵੇਂ, ਪਰਮਾਤਮਾ ਦੇ ਨਾਮ ਦਾ ਜਪ ਕਰ ਜਾਪ ਕਰੇ, ਜੇ ਪਰਮਾਤਮਾ ਦੇ ਨਾਮ ਦਾ ਜਾਪ ਕਰੇ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਮਹਾਰਾਜ ਕਹਿੰਦੇ ਨਿਸ ਦਿਨ ਜੋ ਨਾਨਕ ਭਜੈ ਸਫਲ ਹੋਇ ਤੇ ਕਾਮ। ਜਿਹੜਾ ਦਿਨ ਰਾਤ ਉਸ ਪਰਮਾਤਮਾ ਦੇ ਨਾਮ ਦਾ ਭਜਨ ਕਰਦਾ ਨਾ, ਉਹਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿੰਨੇ ਜਿੰਨੇ ਵੀ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ ਨਾ, ਉਹਦੇ ਕਾਰਜ ਪਰਮਾਤਮਾ ਆਪ ਕਰਦਾ ਹੈ। ਉਹਦੇ ਕਾਰਜਾਂ ਵਿੱਚ ਆਪ ਸਹਾਈ ਹੁੰਦਾ, ਚਾਹੇ ਭਗਤ ਧੰਨਾ ਜੀ ਵਰਗੇ ਨੇ, ਚਾਹੇ ਭਗਤ ਨਾਮਦੇਵ ਜੀ ਵਰਗੇ ਨੇ। ਸੋ ਆਪ ਪਰਮਾਤਮਾ ਆਪਣੇ ਸੇਵਕਾਂ ਦੇ ਕਾਰਜ ਰਾਸ ਕਰਦਾ ਹੈ। ਜਦੋਂ ਨਿਸ ਦਿਨ ਦਿਨ ਰਾਤ ਕੋਈ ਪਰਮਾਤਮਾ ਦੇ ਨਾਮ ਦਾ ਭਜਨ ਕਰਦਾ ਹੈ, ਫਿਰ ਗੁਰੂ ਪਿਆਰਿਓ ਉਹਨੂੰ ਕੋਈ ਟੈਨਸ਼ਨ ਨਹੀਂ ਰਹਿ ਜਾਂਦੀ, ਉਹਦੀਆਂ ਸਾਰੀਆਂ ਟੈਨਸ਼ਨਾਂ ਮੁੱਕ ਜਾਂਦੀਆਂ ਨੇ। ਉਹਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਮੇਰਾ ਕੋਈ ਵੀ ਕਾਰਜ ਜਿਹੜਾ ਹੈ ਉਹ ਰੁਕੇਗਾ ਨਹੀਂ, ਕਿਉਂਕਿ ਕਾਰਜ ਰਾਸ ਕਰਨ ਵਾਲਾ ਮੇਰੇ ਸਿਰ ਤੇ ਬੈਠਾ ਹੈ। ਜਦੋਂ ਪਰਮਾਤਮਾ ਦੇ ਨਾਮ ਦਾ ਆਸਰਾ ਲੈ ਲਿਆ, ਫਿਰ ਸਾਰੇ ਕਾਰਜ ਸਫਲ ਹੋਣਗੇ। ਇਹ ਸਤਿਗੁਰਾਂ ਨੇ ਵੀਹ ਨੰਬਰ ਸ਼ਲੋਕ ਦੇ ਵਿੱਚ ਦਾਤ ਬਖਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।